ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। Office of the District and Session Judge Patiala ਵੱਲੋਂ ਇੱਕ ਪਬਲਿਕ ਨੋਟਿਸ ਕੱਢਿਆ ਗਿਆ ਹੈ, ਜਿਸ ਵਿੱਚ 13 ਕਲਰਕ ਦੀਆਂ ਪੋਸਟਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਹਨਾਂ ਪੋਸਟਾਂ ਲਈ ਤੁਹਾਡੇ ਕੋਲ ਵਿੱਦਿਅਕ ਯੋਗਤਾ ਗ੍ਰੈਜੂਏਸ਼ਨ ਦੀ ਡਿਗਰੀ, ਜਿਵੇਂ ਬੀਏ, ਬੀਐਸਸੀ ਕਿਸੇ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ 10ਵੀਂ ਪੱਧਰ ਤੇ ਤੁਹਾਡੇ ਕੋਲ ਪੰਜਾਬੀ ਦਾ ਪੇਪਰ ਪਾਸ ਕੀਤਾ ਹੋਣਾ ਚਾਹੀਦਾ ਹੈ। ਇਹਨਾਂ ਪੋਸਟਾਂ ਲਈ ਉਮਰ ਸੀਮਾ 18 ਤੋਂ 37 ਸਾਲ ਤੱਕ ਰੱਖੀ ਗਈ ਹੈ। ਇਹਨਾਂ ਪੋਸਟਾਂ ਲਈ ਕੰਪਿਊਟਰ ਟੈਸਟ ਅਤੇ ਟਾਈਪਿੰਗ ਟੈਸਟ, ਜੋ ਵੀ ਇੰਟਰਵਿਊ ਅਤੇ ਰਿਟਨ ਟੈਸਟ ਲਈ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, patiala.dcourt.gov.in। ਇੱਥੇ ਹੀ ਤੁਹਾਡੀ ਟੈਸਟ ਲਈ ਜੋ ਵੀ ਲਿਸਟ ਬਣੇਗੀ, ਅਪਲੋਡ ਕੀਤੀ ਜਾਵੇਗੀ। ਤੁਸੀਂ ਇਸ ਨੂੰ ਲਗਾਤਾਰ ਚੈੱਕ ਕਰਦੇ ਰਹਿਣਾ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਵਿੱਦਿਅਕ ਯੋਗਤਾ ਦਾ ਪ੍ਰੂਫ ਅਤੇ ਡੇਟ ਆਫ ਬਰਥ the proof, category the proof ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਪਰਫਾਰਮੇ ਦੇ ਨਾਲ ਤੁਸੀਂ ਅਟੈਚ ਕਰਕੇ Office of the District and Session Judge Patiala ਨੂੰ ਬਾਏ ਪੋਸਟ ਜਾਂ ਉੱਥੇ ਜਾ ਕੇ ਆਫਲਾਈਨ ਸਬਮਿਟ ਵੀ ਕਰ ਸਕਦੇ ਹੋ। ਇਹਨਾਂ ਪੋਸਟਾਂ ਲਈ proforma, name, father name, permanent address ਅਤੇ corresponding address, date of birth, age on 1/1/2024 ਨੂੰ ਤੁਹਾਡੀ ਜੋ ਉਮਰ ਬਣਦੀ ਹੈ, ਤੁਸੀਂ ਇੱਥੇ ਭਰ ਦੇਣੀ ਹੈ। ਡਿਪਲੋਮਾ ਡਿਗਰੀ ਦੀ ਡਿਟੇਲ ਤੁਸੀਂ ਭਰਨੀ ਹੈ, ਨੈਸ਼ਨੈਲਿਟੀ ਭਰਨੀ ਹੈ, ਆਪਣੀ ਕੈਟਾਗਰੀ ਉੱਪਰ ਟਿੱਕ ਲਗਾ ਦੇਣਾ ਹੈ। ਇੱਥੇ ਤੁਸੀਂ ਆਪਣੇ ਡਾਕੂਮੈਂਟਸ ਦੀ ਲਿਸਟ ਦੇ ਦੇਣੀ ਹੈ, ਆਪਣਾ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਅਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ ਇੱਥੇ ਲਿਖ ਦੇਣਾ ਹੈ। ਇਸ ਕਾਲਮ ਵਿੱਚ ਤੁਸੀਂ ਮੈਟ੍ਰਿਕ ਅਤੇ ਗ੍ਰੈਜੂਏਸ਼ਨ ਦੀ ਵੇਰਵਾ ਪਾ ਦੇਣਾ ਹੈ। ਹੋਰ ਡਿਟੇਲ ਅਤੇ ਐਕਸਪੀਰੀਅੰਸ ਇੱਥੇ ਲਿਖ ਦੇਣਾ ਹੈ। ਤੁਸੀਂ ਜਿਹੜੇ ਜਿਹੜੇ ਡਾਕੂਮੈਂਟਸ ਅਟੈਚ ਕੀਤੇ ਹਨ, ਉਹਨਾਂ ਉੱਤੇ ਟਿੱਕ ਲਗਾ ਕੇ ਫਾਰਮ ਨੂੰ ਸਬਮਿਟ ਕਰਵਾ ਦੇਣਾ ਹੈ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਹਾਡਾ ਬਹੁਤ ਧੰਨਵਾਦ।